ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ Anhadh Arts Boutique ਦੇ ਉੱਤੇ। ਬਹੁਤ ਸੋਹਣੇ ਸੋਹਣੇ ਸੂਟ ਅੱਜ ਫਿਰ ਇੱਕ ਵਾਰੀ ਤੁਹਾਡੇ ਲਈ ਲੈ ਕੇ ਆਏ ਆਪਾਂ ਪਾਰਟੀ ਵੀਅਰ। ਪਾਰਟੀ ਵੀਅਰ ਕੱਲ ਆਪਾਂ ਵੀਡੀਓ ਪਰਸੋਂ ਪੋਸਟ ਕੀਤੀ ਸੀਗੀ, ਜਿਹੜੀ ਸੀਗੀ ਪੰਦਰਾਂ ਸੋਲਾਂ ਸੌ ਦੀ ਰੇਂਜ ਦੇ ਸੂਟ। ਅੱਜ ਜਿਹੜੇ ਜੇ ਇਹ ਆਪਾਂ ਹਜ਼ਾਰ ਤੋਂ ਥੱਲੇ ਥੱਲੇ ਦੇਣੇ ਆ ਤੇ ਹੈਵੀ ਸੂਟ ਦੇਣੇ ਤੁਹਾਨੂੰ ਸਾਰੇ ਹੀ। ਜਿੱਦਾਂ ਤੁਹਾਨੂੰ ਪਤਾ ਕਿ ਆਪਾਂ ਸੂਟ ਸਸਤੇ ਦਿੰਨੇ ਆ ਤੇ ਟੌਪ ਦੀ ਕੁਆਲਿਟੀ ਦੇ ਨਾਲ ਦਿੰਨੇ ਆ ਤੇ ਸੋਹਣੇ ਦਿੰਨੇ ਆ। ਅੱਜ ਵੀ ਤੁਹਾਨੂੰ ਇਦਾਂ ਹੀ ਆਪਾਂ ਦੇਣੇ ਆ ਸੂਟ ਬਹੁਤ ਸੋਹਣੇ ਤੇ ਇਹ ਸਾਰੇ ਆਉਣਗੇ ਹਜ਼ਾਰ ਤੋਂ ਥੱਲੇ ਥੱਲੇ। ਕੋਈ ਨੌ ਸੌ ਨੱਬੇ ਦਾ ਆ ਜਾਊਗਾ, ਕੋਈ ਨੌ ਸੌ ਨੜਿੰਨਵੇਂ ਦਾ ਆ ਜਾਊਗਾ, ਇਦਾਂ ਕਰਕੇ। ਤੇ ਚੈੱਕ ਕਰਿਓ, ਸੂਟ ਬਹੁਤ ਸੋਹਣੇ ਜੇ। ਆਜੋ ਵੀਡੀਓ 'ਚ ਸਾਡੇ ਨਾਲ ਜੁੜ ਜਿਓ ਤੇ ਸੂਟ ਜਲਦੀ ਜਲਦੀ ਬੁੱਕ ਕਰ ਲਿਓ। ਤੇ ਬਾਕੀ ਪਾਰਸਲ ਸਭ ਦੇ ਜਾਣਗੇ ਤੇ ਕੋਈ ਵੀ ਫਿਕਰ ਨਾ ਕਰੋ। ਬਸ ਇਹ ਹੈ ਕਿ ਮੈਨੂੰ ਹਫਤੇ ਦਾ ਟਾਈਮ ਦਿਆ ਕਰੋ, ਕਿਉਂਕਿ ਜਦੋਂ ਤੁਸੀਂ ਅੱਜ ਪਾਰਸਲ ਬੁੱਕ ਕਰਦੇ ਜੇ, ਨਾਲ ਹੀ ਅਗਲੇ ਦਿਨ ਮੈਸੇਜ ਆ ਜਾਂਦਾ ਮੇਰਾ ਪਾਰਸਲ ਨਹੀਂ ਡਿਲੀਵਰ ਹੋਇਆ। ਇਦਾਂ ਨਹੀਂ ਹੁੰਦਾ, ਇੱਕ ਹਫਤੇ ਦਾ ਟਾਈਮ ਦਿਆ ਕਰੋ ਬਸ ਤੁਸੀਂ, ਤੁਹਾਡੇ ਘਰਾਂ ਤੱਕ ਪਹੁੰਚਣਗੇ, ਬੇਫਿਕਰ ਰਿਹਾ ਕਰੋ ਤੁਸੀਂ, ਠੀਕ ਹੈ ਜੀ। ਤੇ ਬਾਕੀ ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਮੈਂ ਸੂਟ ਤੁਹਾਨੂੰ ਕਿਹੜੇ ਸੂਟ ਨੇ, ਚੈੱਕ ਕਰਿਓ ਵੀਰੇ। ਤੇ ਲਓ ਕਰਿਓ ਚੈੱਕ, ਪਹਿਲਾ ਹੀ ਸੂਟ ਬਹੁਤ ਜ਼ਿਆਦਾ ਸੋਹਣਾ ਹੈਗਾ ਜੇ ਬਰਬਰੀ ਪ੍ਰਿੰਟ ਦਾ, ਤੇ ਰੇਟ ਇਹਦਾ ਤੁਹਾਨੂੰ ਦੇ ਦੇਣਾ ਆਪਾਂ ਬੜਾ ਹੀ ਸਸਤਾ ਜਿਹਾ, ਜਿਹਦੇ ਵਿੱਚ ਦੁਪੱਟਾ ਆਉਣਾ ਜੇ ਮਸਲੀਨ ਦਾ, ਦੁਪੱਟੇ ਦੇ ਪੈਚ ਲੱਗਾ ਜੇ ਪੱਲਿਆਂ ਦੇ ਉੱਤੇ, ਤੇ ਨਾਲ ਬਾਟਮ ਜਿਹੜੀ ਜੇ ਜਾਰਜੱਟ ਦੀ। ਬਹੁਤ ਸੋਹਣਾ ਫੈਬਰਿਕ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ, ਜਿਹਦਾ ਰੇਟ ਆਉਣਾ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਜੇ। ਦੋ ਸੂਟ ਆਉਣੇ ਜੇ ਚੌਦਾਂ ਸੌ ਦੇ ਵਿੱਚ। ਇਹਦੇ ਵਿੱਚੋਂ ਇਹਦੇ ਵਿੱਚ ਮੇਰੇ ਖਿਆਲ 'ਚ ਹੈ ਵੀ ਆਪਣੇ ਕੋਲ ਪ੍ਰਿੰਟ ਦੋ ਹੀ ਰਹਿ ਗਏ ਬਸ। ਇਹ ਬਹੁਤ ਪਿਆਰਾ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਰੇਟ ਸੱਤ ਸੌ ਪੰਤਾਲੀ ਸ਼ਿਪਿੰਗ ਫ੍ਰੀ ਦੇ ਨਾਲ। ਇੱਕ ਪ੍ਰਿੰਟ ਆ ਗਿਆ ਜੀ, ਇਹ ਆ ਗਿਆ ਜੇ ਜਾਰਜੱਟ ਦੇ ਉੱਤੇ ਆਰੀ ਵਰਕ ਦੇ ਨਾਲ। ਪ੍ਰਿੰਟ ਚੈੱਕ ਕਰੋ ਕਿੰਨਾ ਖੂਬਸੂਰਤ ਪ੍ਰਿੰਟ ਆ। ਨਾਲ ਇਹਦੇ ਜਿਹੜੀ ਬਾਟਮ ਆ, ਬਾਟਮ ਬਹੁਤ ਸੋਹਣੀ, ਇਹਦੇ ਨਾਲ ਲੇਸਿਸ ਦਾ ਵਰਕ ਜੇ ਬਾਟਮ ਤੇ, ਦੁਪੱਟਾ ਨਾਲ ਜਿਹੜਾ ਜੇ ਉਹ ਆ ਜਾਣਾ ਜੇ ਜਾਰਜੱਟ ਦਾ। ਤੇ ਰੇਟ ਇਹਦਾ ਜਿਹੜਾ ਤੁਹਾਨੂੰ ਮਿਲ ਜਾਣਾ ਆ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ, ਦੋ ਸੂਟ ਚੌਦਾਂ ਸੌ ਦੇ, ਇੱਕ ਪਹਿਲਾਂ ਬੁੱਕ ਕਰ ਸਕਦੇ ਹੋ, ਇੱਕ ਇਹ ਵਾਲਾ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਰੇਟ ਆਲ ਓਵਰ ਇੰਡੀਆ ਦੇ ਵਿੱਚ ਸੱਤ ਸੌ ਪੰਤਾਲੀ ਰੁਪਈਆਂ ਦੇ। ਤੇ ਆ ਵੀ ਕਰਿਓ ਚੈੱਕ, ਡਿਜ਼ਾਈਨ ਬਹੁਤ ਸੋਹਣਾ ਜੇ। ਸੂਟ ਦਾ ਕਲਰ ਮਾਈਨਰ ਜਿਹਾ ਚੇਂਜ ਆਉਣ ਡਿਆ ਜੇ, ਇਹਦਾ ਕਲਰ ਓਰੀਜਨਲ ਦੇ ਵਿੱਚ ਹੈਗਾ ਜੇ ਵਾਈਨ ਸ਼ੇਡ। ਤੇ ਰੇਟ ਹੈਗਾ ਜੇ ਇਹਦਾ ਵੀ ਸੇਮ ਨੌ ਸੌ ਤੇ ਨੱਬੇ ਰੁਪਈਏ ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਸੇਮ ਨਹੀਂ ਸੱਚ, ਪਹਿਲਾਂ ਆਪਾਂ ਜਿਹੜੀ ਵੀਡੀਓ ਪਾਈ ਸੀਗੀ ਉਹ ਸੱਤ ਸੌ ਪੰਤਾਲੀ ਵਾਲੀ ਸੀ, ਹੁਣ ਜਿਹੜੇ ਆ ਗਏ ਆ ਨੌ ਸੌ ਨੱਬੇ ਰੁਪਈਆਂ ਵਾਲੇ, ਠੀਕ ਹੈ ਜੀ। ਜਿਹਦੇ ਵਿੱਚ ਬਾਟਮ ਦਾ ਫੈਬਰਿਕ ਆਉਣਾ ਜਾਰਜੱਟ ਦਾ, ਸ਼ਰਟ ਵੀ ਆਉਣੀ ਜਾਰਜੱਟ ਦੀ, ਦੁਪੱਟਾ ਨਾਲ ਆਉਣਾ ਜੇ ਪਿਓਰ ਦਾ, ਮਲਟੀ ਕਲਰ ਦਾ, ਟਾਈ ਐਂਡ ਡਾਈ ਦਾ। ਡਿਜ਼ਾਈਨ ਵੇਖ ਲਿਓ ਕਿੰਨਾ ਪਿਆਰਾ ਆ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਨੌ ਸੌ ਨੱਬੇ ਰੁਪਈਏ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਅੱਗੇ ਪਿਆਰਾ ਜਿਹਾ ਸੂਟ ਚੈੱਕ ਕਰ ਲਿਓ, ਕਲਰ ਆ ਗਿਆ ਜੇ ਰਾਣੀ ਸ਼ੇਡ ਇਹਦਾ, ਬਹੁਤ ਪਿਆਰਾ। ਵੀਡੀਓ 'ਚ ਥੋੜਾ ਜਿਹਾ ਫਰਕ ਆਉਣ ਡਿਆ ਜੇ ਰੰਗ ਦਾ, ਤੇ ਆਹ ਚੈੱਕ ਕਰ ਲਿਓ ਜੀ। ਇਹਦੇ ਵਿੱਚ ਐਮਬ੍ਰੋਇਡਰੀ ਵਰਕ ਵੇਖੋ ਸਾਰਾ ਕਿੰਨਾ ਜ਼ਿਆਦਾ ਸੋਹਣਾ ਹੋਇਆ ਆ, ਸਾਰਾ ਐਮਬ੍ਰੋਇਡਰੀ ਵਰਕ ਆ, ਉਧਰੋਂ ਨੈਕ ਤੇ ਵਰਕ ਆ, ਨਾਲ ਦੁਪੱਟਾ ਜਿਹੜਾ ਜੇ ਵੀ ਡਿਜ਼ਾਈਨਰ ਆ, ਤੇ ਇਧਰੋਂ ਬਾਜੂ ਵਰਕ ਐਡ ਜੇ ਇਹਦੇ ਨਾਲ। ਇਹਦਾ ਵੀ ਫੈਬਰਿਕ ਜਿਹੜਾ ਜੇ ਉਹ ਆਉਣਾ ਜੇ ਜਾਰਜੱਟ ਦਾ, ਰੇਟ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਨੌ ਸੌ ਨੱਬੇ ਰੁਪਈਏ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਅੱਗੇ ਆ ਗਿਆ ਬਲੈਕ ਦੇ ਉੱਤੇ ਬਹੁਤ ਸੋਹਣਾ ਸੂਟ ਜੇ, ਇਹ ਵੀ ਚੈੱਕ ਕਰਿਓ। ਫੈਬਰਿਕ ਹੈਗਾ ਜੇ ਸ਼ਿਮਰ ਮਸਲੀਨ ਦਾ, ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਵਰਕ ਜੇ ਇਹਦੇ ਉੱਤੇ ਪੇਂਟ ਦਾ, ਨਾਲ ਦੁਪੱਟਾ ਕੋਟਾ ਡੋਰੀਆ ਦਾ, ਦੁਪੱਟੇ ਤੇ ਵੀ ਪੇਂਟ ਆਊਗਾ। ਤੇ ਇਹਦਾ ਵੀ ਸੇਮ ਰੇਟ ਆ ਜਾਣਾ ਜੇ ਨੌ ਸੌ ਤੇ ਨੱਬੇ ਰੁਪਈਏ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਇੱਕ ਪਿਆਰਾ ਜਿਹਾ ਸੂਟ ਚੈੱਕ ਕਰਿਓ, ਬਹੁਤ ਪਿਆਰਾ ਡਿਜ਼ਾਈਨ ਜੇ ਆ ਵੀ।
ਤੇ ਆਹ ਹੁਣ ਚੈੱਕ ਕਰਿਓ ਮਾਡਲ ਵਾਲਾ ਸੂਟ ਜੇ, ਸੇਮ ਇਦਾਂ ਹੀ ਚੈੱਕ ਕਰ ਲਿਓ, ਇਦਾਂ ਹੀ ਇਹਦਾ ਬਾਜੂ ਵਰਕ ਬਣਿਆ ਹੋਣਾ ਜੇ ਪੈਨਲ ਵਰਕ ਦੇ ਨਾਲ। ਬਹੁਤ ਸੋਹਣਾ ਡਿਜ਼ਾਈਨ ਜੇ, ਕਲਰ ਹੈਗਾ ਜੇ ਸੂਟ ਦਾ ਮਾਊਸ। ਬਹੁਤ ਪਿਆਰ ਦਿੰਦੇ ਜੇ ਤੁਸੀਂ ਇਸ ਕਲਰ ਨੂੰ। ਤੇ ਇਹ ਆਪਣੇ ਕੋਲ ਹੋ ਗਿਆ ਜੇ ਰੈਡੀ ਸੂਟ ਸੇਮ ਮਾਡਲ ਨਾਲ ਦਾ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਥ੍ਰੈਡ ਵਰਕ ਕਿੰਨਾ ਜ਼ਿਆਦਾ ਪਿਆਰਾ ਆ। ਬਾਟਮ ਵਰਕ ਐਡ ਰਹਿਣਾ ਜੇ, ਬਾਜੂ ਵਰਕ ਐਡ ਰਹਿਣਾ ਜੇ, ਦੁਪੱਟਾ ਨਾਲ ਮਸਲੀਨ ਦਾ ਜੇ ਤੇ ਸੋਹਣਾ ਜਿਹਾ ਵਰਕ ਤੁਸੀਂ ਵੇਖ ਸਕਦੇ ਜੇ। ਸਾਰਾ ਵਰਕ ਜਿਹੜਾ ਜੇ ਥ੍ਰੈਡ ਦਾ ਆ। ਕਲਰ ਦੀ ਸ਼ੇਡ ਹੈਗੀ ਜੇ ਬੜੀ ਪਿਆਰੀ ਮਾਊਸ ਕਲਰ। ਤੇ ਆ ਰਿਹਾ ਜੀ ਇਹਦੀਆਂ ਬਾਹਾਂ ਦਾ ਵਰਕ ਬਹੁਤ ਸੋਹਣਾ ਤੇ ਆ ਰਿਹਾ ਜੀ ਇਹਦੀ ਬਾਟਮ ਦਾ ਵਰਕ ਬਹੁਤ ਜ਼ਿਆਦਾ ਪਿਆਰਾ। ਸੇਮ ਮਾਡਲ ਨਾਲ ਦਾ ਆਰਟੀਕਲ ਜੇ, ਮਾਡਲ ਨਾਲ ਦਾ ਸੂਟ ਜੇ। ਤੇ ਰੇਟ ਇਹਦਾ ਜਿਹੜਾ ਜੇ ਉਹ ਹੈਗਾ ਜੇ ਸਿਰਫ ਤੇ ਸਿਰਫ ਨੌਂ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਇਹ ਸੂਟ ਪੰਦਰਾਂ ਪੰਦਰਾਂ ਸੌ ਤੋਂ ਘੱਟ ਨਹੀਂ ਵਿਕਦੇ, ਆਪਣੇ ਕੋਲ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ ਨੌਂ ਸੌ ਨੱਬੇ ਰੁਪਈਆਂ ਦਾ। ਮਾਡਲ ਵਾਲਾ ਆਰਟੀਕਲ ਜੇ, ਚੈੱਕ ਕਰ ਲਿਓ, same ditto suit mouse colour ਦੇ ਉੱਤੇ। ਤੇ ਅੱਗੇ ਆ ਗਿਆ ਜੇ ਆਪਣੇ ਕੋਲ ਮੋਰਾਂ ਵਾਲਾ ਡਿਜ਼ਾਈਨ। ਇਹ ਹੋ ਗਿਆ ਜੇ ਰੀਸਟਾਕ ਤੇ ਕਲਰ ਇਹਦੇ ਵਿੱਚ ਹੋਰ ਦੋ ਨਵੇਂ ਐਡ ਹੋ ਗਏ ਜੇ। ਬਹੁਤ ਸੋਹਣਾ ਸ਼ੇਡ ਜੇ, ਕਲਰ ਬਹੁਤ ਪਿਆਰਾ ਜੇ, ਰਾਣੀ ਸ਼ੇਡ, ਮਜੈਂਟਾ ਰਾਣੀ ਸ਼ੇਡ, ਜਿਹਦੇ ਵਿੱਚ ਸੂਟ ਦੇ ਉੱਤੇ ਤੁਹਾਨੂੰ ਮਿਲਣਾ ਵਰਕ ਬੜਾ ਸੋਹਣਾ ਥ੍ਰੈਡ ਦਾ, ਤਿੱਲੇ ਦਾ ਤੇ ਹੈਂਡ ਵਰਕ ਦਾ। ਨਾਲ ਦੁਪੱਟਾ ਆਉਣਾ ਚਨੌਨ ਦਾ, ਦੁਪੱਟੇ ਤੇ ਵੀ ਵਰਕ ਆਉਣਾ ਜੇ ਬਹੁਤ ਪਿਆਰਾ। ਸਾਰੇ ਸੂਟ ਤੇ ਹੈਵੀ ਜਾਲ ਬਣਿਆ ਜੇ, ਚੈੱਕ ਕਰ ਲਓ। ਤੇ ਆਹ ਤੁਸੀਂ ਵੇਖ ਸਕਦੇ ਜੇ ਇਹਦੇ ਵਿੱਚ ਤਿੱਲੇ ਦਾ ਵਰਕ ਜੇ, ਨਾਲ ਇਹਦੇ ਵਿੱਚ ਹੈਂਡ ਵਰਕ ਹਾਈਲਾਈਟ ਜੇ। ਇਹਦੇ ਕਲਰ ਮੈਂ ਖੋਲਣ ਤੋਂ ਬਿਨਾਂ ਤੁਹਾਨੂੰ ਮੈਂ ਦਿਖਾ ਦਿੰਦਾ, ਤੁਸੀਂ ਬੁੱਕ ਕਰ ਲਿਓ ਤੇ ਇਹਨਾਂ ਦੀਆਂ ਫੋਟੋਆਂ ਮੈਂ ਪੋਸਟ ਕਰ ਦੂੰਗਾ ਜਿਹੜੇ ਕਸਟਮਰ ਨੂੰ ਫੋਟੋਆਂ ਚਾਹੀਦੀਆਂ ਹੋਈਆਂ। ਤੇ ਆਹ ਕਲਰ ਚੈੱਕ ਕਰਿਓ, ਇਹ ਹੈਗਾ ਜੇ ਬਹੁਤ ਪਿਆਰਾ ਇਹਦਾ ਔਰੰਜ ਸ਼ੇਡ ਦੇ ਵਿੱਚ। ਸੇਮ ਇਦਾਂ ਹੀ ਜਿੱਦਾਂ ਕੁੜੀਆਂ ਨੇ, ਮਾਡਲਾਂ ਨੇ ਸੂਟ ਪਾਇਆ, ਸੇਮ ਇਦਾਂ ਹੀ ਬਣਿਆ ਹੈ। ਤੇ ਇਹਦੇ ਬਾਜੂ ਵਰਕ ਦੇ ਉੱਤੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਐਡ ਰਹਿਣਾ ਜੇ, ਬਹੁਤ ਸੋਹਣਾ ਵਰਕ ਹੈ ਇਹਦੇ ਉੱਤੇ। ਤੇ ਆਹ ਹੈਵੀ ਜਿਹਾ ਵਰਕ ਇਹਦੇ ਆਉਣਾ ਜੇ ਬਾਜੂ ਦੇ ਉੱਤੇ ਤੇ ਆਹ ਵਰਕ ਆਉਣਾ ਜੇ ਇਹਦੀ ਬਾਟਮ ਦੇ ਉੱਤੇ। ਬਹੁਤ ਪਿਆਰਾ ਸੂਟ ਜੇ, ਫੈਬਰਿਕ ਹੈਗਾ ਜੇ ਕਰੇਪ ਸਿਲਕ ਦਾ। ਤੇ ਇਹਦੇ ਵਿੱਚ ਕਲਰ ਆਪਸ਼ਨਾਂ ਜਿਹੜੀਆਂ ਤੁਹਾਨੂੰ ਮੈਂ ਦਿਖਾ ਦਿੰਦਾ। ਦੁਪੱਟਾ ਵੀ ਇਦਾਂ ਸਾਰਿਆਂ ਦਾ ਬਣਿਆ ਆਉਣਾ ਜੇ। ਔਰੰਜ ਸ਼ੇਡ ਆਉਂਦੀ ਜੇ ਇਹਦੇ ਵਿੱਚ। ਇਸ ਤੋਂ ਬਾਅਦ ਇਹਦੇ ਵਿੱਚ ਆਉਂਦੀ ਜੇ ਵਾਈਨ ਸ਼ੇਡ, ਬੜੀ ਪਿਆਰੀ ਸ਼ੇਡ ਜੇ ਆ ਵੀ। ਮੈਂ ਫੋਟੋਆਂ ਪੋਸਟ ਕਰ ਦੂੰਗਾ, ਜਿਹਨੂੰ ਚਾਹੀਦੀਆਂ ਹੋਈਆਂ ਕਸਟਮਰ ਨੂੰ ਲੈ ਲਿਓ ਸਾਡੇ ਕੋਲੋਂ। ਤੇ ਅੱਗੇ ਆ ਗਈ ਮਹਿੰਦੀ ਸ਼ੇਡ, ਬਹੁਤ ਸੋਹਣੀ ਸ਼ੇਡ ਜੇ ਇਹ ਵੀ ਮਹਿੰਦੀ ਕਲਰ ਦੇ ਵਿੱਚ। ਇਹ ਕਲਰ ਨਵਾਂ ਐਡ ਹੋਇਆ ਜੇ। ਇੱਕ ਆਹ ਕਲਰ ਨਵਾਂ ਐਡ ਹੋਇਆ ਜਿਹਦੇ ਵਿੱਚ ਆ ਗਿਆ ਬਲੂ ਕਲਰ। ਇਸ ਤੋਂ ਬਾਅਦ ਇਹਦੇ ਵਿੱਚ ਆ ਗਿਆ ਆਪਣੇ ਕੋਲ ਮੈਰੂਨ ਕਲਰ। ਤੇ ਇਸ ਤੋਂ ਬਾਅਦ ਲਾਸਟ ਦੇ ਵਿੱਚ ਆ ਗਿਆ ਆਪਣੇ ਕੋਲ ਬਲੈਕ ਕਲਰ। ਸੇਮ ਮਾਡਲ ਨਾਲ ਦੇ ਆਰਟੀਕਲ ਨੇ, ਸੇਮ ਡਿਜ਼ਾਈਨ ਨੇ, ਫੈਬਰਿਕ ਦੀ ਕੁਆਲਿਟੀ ਬਹੁਤ ਟੌਪ ਦੀ ਆ, ਦੁਪੱਟੇ ਬਹੁਤ ਸੋਹਣੇ ਆ। ਰੇਟ ਇਹਦਾ ਜਿਹੜਾ ਜੇ ਉਹ ਸਿਰਫ ਤੇ ਸਿਰਫ ਹੈਗਾ ਜੇ ਨੌਂ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਇਹਦੇ ਵਿੱਚ ਸਿੰਗਲ ਸੂਟ ਵੀ ਲੈਣਾ ਤਾਂ ਸਿੰਗਲ ਵੀ ਬੁੱਕ ਕਰ ਸਕਦੇ ਜੇ। ਤੇ ਲਓ ਜੀ, ਅਗਲਾ ਸੂਟ ਚੈੱਕ ਕਰ ਲਿਓ, ਬੜਾ ਹੀ ਪਿਆਰਾ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਜੇ। ਬਹੁਤ ਹੀ ਜ਼ਿਆਦਾ ਰੀਝ ਦੇ ਨਾਲ ਸੂਟ ਇਹ ਤਿਆਰ ਕੀਤੇ ਤੁਹਾਡੇ ਵਾਸਤੇ ਆਪਾਂ, ਜਿਹਦੇ ਵਿੱਚ ਤੁਸੀਂ ਲੈ ਸਕਦੇ ਜੇ। ਫੈਬਰਿਕ ਬਹੁਤ ਸੋਹਣਾ ਆ ਜਾਣਾ ਜੇ ਕ੍ਰਸ਼ ਸ਼ਿਮਰ ਦਾ। ਵਰਕ ਚੈੱਕ ਕਰਿਓ, ਘੇਰੇ ਤੇ ਵਰਕ ਇਹਨਾਂ ਦੇ। ਆ ਲਓ ਜੀ, ਚੈੱਕ ਕਰੋ, ਬਹੁਤ ਪਿਆਰੇ ਵਰਕ ਨੇ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਔਰਗੈਂਜਾ ਦਾ ਦੁਪੱਟਾ ਜੇ, ਵਰਕ ਦੁਪੱਟੇ ਤੇ ਤੁਹਾਨੂੰ ਲੇਸਿਸ ਦਾ ਨਾਲ ਮਿਲ ਜੂਗਾ ਜੇ। ਪੈਨਲ ਵਰਕ ਦਾ ਡਿਜ਼ਾਈਨ ਜੇ, ਨੈਕ ਤੇ ਕੋਈ ਡਿਜ਼ਾਈਨ ਨਹੀਂ ਹੈਗਾ ਇਸ ਸੂਟ ਦੇ ਉੱਤੇ। ਰੇਟ ਕੀ ਆਉਣਾ ਇਹਦਾ? ਸਿਰਫ ਤੇ ਸਿਰਫ ਨੌਂ ਸੌ ਨੱਬੇ ਰੁਪਏ ਰੇਟ ਜੇ। ਪਲੇਨ ਕੱਪੜਾ ਜੇ ਲੈਣ ਜਾਈਏ ਨਾ ਆਪਾਂ ਆਹ ਵਾਲੇ ਸੂਟ ਦਾ ਤੇ ਵਰਕ ਕਰਾਉਣ ਜਾਈਏ ਤੇ ਪੰਦਰਾਂ ਸੌ ਤੋਂ ਘੱਟ ਵਰਕ ਨਹੀਂ ਹੁੰਦਾ, ਤੇ ਹਜ਼ਾਰ ਰੁਪਏ ਦਾ ਕੱਪੜਾ ਮੰਨ ਕੇ ਚੱਲੋ ਤੁਸੀਂ। ਪੱਚੀ ਸੌ ਵਾਲਾ ਸੂਟ ਸਿਰਫ ਤੁਹਾਨੂੰ ਨੌਂ ਸੌ ਨੱਬੇ ਰੁਪਈਆਂ 'ਚ ਦੇਣ ਡਿਆ। ਕਲਰ ਆਪਸ਼ਨ ਇਹਦੀਆਂ ਮੈਂ ਤੁਹਾਨੂੰ ਦਿਖਾ ਦਿੰਦਾ। ਭਾਜੀ, ਕਲਰ ਦਿਓ ਇਹਦੇ। ਆ ਲਓ ਜੀ, ਕਲਰ ਚੈੱਕ ਕਰਿਓ ਜੀ। ਇਹ ਆ ਗਿਆ ਜੇ ਪਰਪਲ ਸ਼ੇਡ, ਬਹੁਤ ਪਿਆਰੀ ਸ਼ੇਡ ਜੇ, ਵਰਕ ਸੇਮ ਆ ਜਾਣਾ ਜੇ। ਤੇ ਅੱਗੇ ਆ ਗਿਆ ਜੇ ਪਿਆਜੀ ਸ਼ੇਡ ਆਪਣੇ ਕੋਲ, ਬਹੁਤ ਸੋਹਣੀ ਸ਼ੇਡ ਜੇ ਇਹ ਵੀ। ਤੇ ਆ ਵੀ ਸੋਹਣੀ ਜੀ ਸ਼ੇਡ ਆ ਗਈ ਜੇ ਆਪਣੇ ਕੋਲ ਡਾਰਕ ਪਿਆਜੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਜੇ ਆਪਣੇ ਕੋਲ ਲਾਈਟ ਸਕਿਨ ਕਲਰ, ਬਹੁਤ ਪਿਆਰਾ ਕਲਰ ਜੇ। ਫਿਰ ਆ ਗਿਆ ਜੇ ਇੱਕ ਆਪਣੇ ਕੋਲ ਪਿੰਕ ਕਲਰ। ਫਿਰ ਇਸ ਤੋਂ ਬਾਅਦ ਆ ਗਿਆ ਕਿ ਆਪਣੇ ਕੋਲ ਡਾਰਕ ਪਰਪਲ ਕਲਰ। ਫਿਰ ਆਪਣੇ ਕੋਲ ਆ ਗਿਆ ਜੀ, ਕਿਹੜਾ ਕਲਰ ਆ? ਗ੍ਰੇ ਕਲਰ। ਗ੍ਰੇ ਨਹੀਂਗਾ, ਥੋੜਾ ਜਿਹਾ ਆ ਜਿਹੜੀ ਥੱਲੇ ਘੇਰੇ ਦੇ ਵਰਕ ਦੀ ਆਉਣ ਦੀ ਸ਼ੇਡ, ਇਹ ਸੇਮ ਸ਼ੇਡ ਆਉਣ ਦੀ। ਤੇ ਨਾਲ ਆ ਗਈ ਜੇ ਪਿਆਜੀ ਸ਼ੇਡ ਆਪਣੇ ਕੋਲ। ਇਹ ਚਾਰ ਪੰਜ ਸ਼ੇਡਾਂ ਜਿਹੜੀਆਂ ਆਪਣੇ ਕੋਲ ਸੋਹਣੀਆਂ ਸੋਹਣੀਆਂ ਰੈਡੀ ਹੋ ਕੇ ਆਈਆਂ ਆ ਤੇ ਸੋਹਣੇ ਸੋਹਣੇ ਸੂਟ ਨੇ। ਜਲਦੀ ਜਲਦੀ ਬੁੱਕ ਕਰਿਓ, ਲੇਟ ਨਾ ਹੋਇਓ, ਕਿਉਂਕਿ ਸਟਾਕ ਅੱਗੇ ਜਿਹੜਾ ਜੇ ਹੋਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਫਿਲਹਾਲ ਜਿਹੜਾ ਇਹ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ ਨੌਂ ਸੌ ਤੇ ਨੱਬੇ ਰੁਪਈਆਂ ਦੇ ਨਾਲ। ਸ਼ਿਪਿੰਗ ਦਊਂਗਾ ਫ੍ਰੀ, ਪੇਮੈਂਟ ਰਹੂਗੀ ਜੇ online advance, cash on delivery ਜਿਹੜੀ ਜੇ ਉਹ ਨਹੀਂ ਹੈਗੀ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਲਓ ਜੀ, ਇਹ ਦੇਤੀ ਤੁਹਾਨੂੰ ਆਪਾਂ ਵੀਡੀਓ, ਛੋਟੀ ਜੀ ਵੀਡੀਓ, ਜ਼ਿਆਦਾ ਵੱਡੀ ਨਹੀਂ ਗੀ, ਪਰ ਪਾਰਟੀ ਵੇਅਰ ਸੂਟ ਤੁਹਾਨੂੰ ਦੇ ਦਿੱਤੇ ਜੇ। ਤੁਹਾਨੂੰ ਮੈਂ ਦੱਸਿਆ ਸੀਗਾ ਨਾ, ਤੇ ਸਿਰਫ ਦਊਂਗਾ ਤੁਹਾਨੂੰ ਮੈਂ ਹਜ਼ਾਰ ਦੀ ਰੇਂਜ ਦੇ ਅੰਦਰ ਅੰਦਰ। ਸੂਟ ਬਹੁਤ ਪਿਆਰੇ ਜੇ, ਚੈੱਕ ਕਰ ਲਿਓ। Heavy suit, party wear suit ਤੇ ਤੁਹਾਡੇ ਬਜਟ ਸੂਟ ਤੇ ਪਾਕਟ ਫ੍ਰੈਂਡਲੀ ਸੂਟ, ਠੀਕ ਹੈ ਜੀ। ਫਿਰ ਮਿਲਾਂਗੇ ਹੁਣ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।